ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਠੀਕ ਹੋਵੋਗੇ ਤੇ ਰੱਬ ਕਿਰਪਾ ਕਰੇ ਠੀਕ ਹੀ ਰੱਖੇ। ਚੱਲ ਵੀ ਠੰਡ ਹੈ ਤੇ ਅੱਜ ਤਰੀਕ ਹੈਗੀ ਆ ਚੌਦਾਂ ਤਰੀਕ ਗਿਆਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ, ਤੇ ਮਤਲਬ ਕੱਲ੍ਹ ਨੂੰ ਪੰਦਰਾਂ ਤਰੀਕ ਨੂੰ ਜਨਮ ਦਿਹਾੜਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਜੋ ਕਿ ਆਪਾਂ ਮਨਾ ਰਹੇ ਹਾਂ। ਅੱਜ ਦੀ ਸ਼ਾਮ ਗੁਰਦੁਆਰੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਵੇ ਆ ਤੇ ਤਕਰੀਬਨ ਸਾਢੇ ਗਿਆਰਾਂ ਹੋ ਗਏ ਤੇ ਜਨਮ ਦੇ ਟਾਈਮ ਤੇ ਆਪਾਂ ਚਲਾਵਾਂਗੇ ਪਟਾਕੇ ਪਟੂਕੇ। ਨੌਜਵਾਨ ਪਹੁੰਚੇ ਆ ਤੇ ਬੜੀ ਰੌਣਕਾਂ ਧੁੰਦ ਵੈਸੇ ਜ਼ਿਆਦਾ ਆ, ਧੂੰਆਂ ਜਿਹਾ ਤੇ ਸੋਹਣਾ ਲੱਗ ਰਿਹਾ ਫਿਰ ਵੀ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਤੇ ਹੈਗੇ ਆ ਨੌਜਵਾਨ, ਕਰਦੇ ਆ ਇੰਜੋਏ ਤੇ ਰੱਬ ਕਿਰਪਾ ਕਰੇ। ਲਓ ਮੁੰਡੇ ਖੋਆ ਮਾਰ ਰਹੇ ਆ। ਚੜੂ ਸਿਰੇ ਕੰਮ ਚਾਚੂ ਕਿ ਨਹੀਂ?
ਚਾਚੂ
ਤੇਰੀ ਪਤਾ ਨਹੀਂ ਆਏ ਜੇ ਬਣਾਦਾ, ਪਤਾ ਨਹੀਂ ਕੀ ਕੱਪ ਆਇਆ।
ਇਹ ਫੂਕ ਆਪਣਾ ਦੇਸੀ।
ਚਾਚੂ ਨੇ ਬਣਾਇਆ। ਚਾਚੂ ਸਹੀ ਬਣੂ ਨਾ ਕਹੇ ਜ਼ਹਿਰ ਬਾ ਬਣਾ ਦੀ ਕੰਜਰ ਤੇ।
ਇਲਾਇਚੀ ਪਾਊਡਰ ਬਾਈ।
ਕੀ ਆਏਗਾ ਕਿ ਮੂੰਹ 'ਚ ਪਾ ਲੈਣਾ ਵੀ ਸਾਈਡ ਤੇ।
ਲੈ ਜੀ, ਲੈ ਜੀ, ਖਾਣੀ ਹੈ?
ਤੂੰ ਤਾਂ ਆਪ ਹੀ ਪਹਿਲਾਂ ਲੈ ਕੀ ਆ, ਲੈ ਜੀ ਖਾ ਕੇ ਉਹ ਲੈ ਜੀ।
ਹੂੰ ਖੋਆ ਬਣਾਉਂਦਾ ਚਾਚੂ, ਵੇਖੋ ਬਣੇ ਤੋਂ ਦੱਸਦੇ ਆ ਸਿਰੇ ਚੜਾਊਗਾ ਕਿ ਨਾ। ਚਾਚੂ ਕੀ ਕੁਛ ਪਾਇਆ ਵਿੱਚ ਇਹ?
ਲੈ ਜੀ ਪਾਈ ਚੱਲੇ।
ਕੱਲੀ ਇਲਾਇਚੀ ਤੇ ਮਿੱਠਾ ਊਂ ਨਾ ਕੰਜਰ ਦਾ ਕਾਲਾ ਕਾਲਾ ਬਣਾ ਲਈ ਜਮਾ। ਸਿਰਾ ਬਣਾਉ ਸਾਡਾ ਚਾਚੂ ਆ, ਅੱਧਾ ਹਲਵਾਈ ਆ ਇਹ।
ਚੱਲੇਗਾ।
ਲਓ ਜੀ ਬਣ ਗਿਆ ਚਾਚੂ, ਵਧਾਈਆਂ ਤੈਨੂੰ, ਕਾਮਯਾਬ ਹੋ ਗਿਆ।
ਮਿਸ਼ਨ ਪੂਰਾ। ਹਾਂਜੀ ਹਾਂਜੀ, ਬਣ ਮਿਸ਼ਨ ਪੂਰਾ।
ਖੰਡ ਪਾਉਣੀ ਆ? ਖੰਡ ਖੰਡ ਹੀ ਪਾਈ ਜਾਂਦੇ, ਕਿਤੇ ਚੁੱਲ੍ਹੇ 'ਚ ਪਾ ਦਿੰਦੇ ਆ, ਕਿਤੇ ਐ 'ਚ।
ਉਹ ਲਾ ਲਓ ਯਾਰ ਫਿਰ।
ਥੱਲੇ ਲੱਗਣ ਲੱਗ ਗਿਆ ਚਾਚੂ ਕਹਿੰਦਾ। ਫੁਰਤੀ ਨਾਲ ਲਾਓ ਕੜਾਈ ਯਾਰ, ਐ ਨਾ ਖਰਾਬ ਨਾ ਕਰੋ ਮਿਹਨਤ ਚਾਚੂ ਦੀ। ਮੁੰਡੇ ਤਿਆਰ ਬਰ ਤਿਆਰ ਆ ਖਾਣ ਵਾਸਤੇ।
ਉਹ ਸਾਫਾ ਲਾ ਯਾਰ, ਥੱਲੇ ਮੱਛੀ ਜਾਂਦਾ ਯਾਰ।
ਕਿਵੇਂ ਜੱਗੇ, ਰੈਡੀ ਆ ਖਾਣ ਵਾਸਤੇ?
ਹਾਂ ਹਾਂ।
ਜੇ ਬਣਾਉਣਗੇ ਤਾਂ ਮੱਲਾਂ ਦੇ ਬਣਾ ਕੇ ਮਚਾਉਣਗੇ ਉੱਤੇ। ਰੌਲਾ ਨਾ ਪਾਓ, ਬਾਬੇ ਪਾਠ ਕਰਦੇ ਆ ਗ੍ਰੰਥੀ ਉਧਰ।
ਪਾਸੇ ਹੋਇਆ ਮੈਂ ਬੱਚਾ।
ਤੇਰੀ ਭੈਣ ਕੁਰਸੀ ਡਾਓ ਚਾਚੂ ਨੂੰ ਇੱਥੇ, ਕੁਰਸੀ ਡਾ ਕੁਰਸੀ। ਅੱਧਾ ਅੱਧਾ ਹਾਂ ਅੱਧਾ ਕਰਤਾ ਮੈਂ ਇੱਕ ਨੇ ਪੀਪਾ ਜਿਹਾ ਪਹਿਲਾਂ ਐ ਚ ਸਿੱਟੀ ਅੱਗ ਮਚਾਉਣ ਮਾਰਾ, ਹੁਣ ਐ ਚ ਸਿੱਟੀ ਜਾਂਦਾ ਲੈ।
ਘਾਬਰ ਗਏ ਮੁੰਡੇ, ਘਾਬਰ ਗਏ।
ਵੇਖ
ਦੋ ਕਿਲੋ ਖੰਡ ਪਾ ਦੀ, ਦੋ ਦੋ ਕਾਇਆ।
ਧੱਕੇ ਨਾਲ ਹੀ ਪਾਈ ਜਾਂਦਾ ਲੈ। ਵੇਖੋ ਚਾਚੂ ਕਿਉਂ, ਹਾਂ ਦੋਵਾਂ ਤਿੰਨਾਂ ਦਿਨਾਂ ਚ ਕੱਢੂਗਾ, ਉਹਨੂੰ ਗੁਰਪੁਰਬ ਲੰਘ ਜਾਣਾ। ਕਿਉਂ ਬੁੱਕ ਨਾ ਕੱਢ ਦੇ ਮੈਂ ਕਿ ਸਹੀ ਨਹੀਂ।
ਚਾਚੂ ਨੇ ਛੱਡਿਆ ਕਰ ਹੁਣ ਨਹੀਂ।
ਹਾਂ
ਕੜਛੀਆਂ ਕੱਟ।
ਹਾਂ
ਲਿਆ
ਆ ਗਿਆ, ਸ਼ੁਕਰ ਆ ਕੜਛੀ ਤੇ।
ਕਰ ਲਾ ਮੁਰੇ ਜਾਂ ਝੂਣਾ ਹੱਥ ਤੇ ਪਾ ਦੇ ਸਾਰੀ ਦੀ ਸਾਰੀ। ਲਓ ਜੀ, ਬਾਰਾਂ ਵਜਣ ਵਾਲੇ ਆ ਵੀ ਗ੍ਰੰਥੀਆਂ ਦੀ ਰੋਲ ਬਦਲਣੀ ਆ ਤੇ ਆਪਾਂ ਬਣਾਉਣ ਲੱਗੇ ਚਾਹ। ਵਧੀਆ ਜੀ, ਗ੍ਰੰਥੀਆਂ ਵਾਸਤੇ ਥੋੜਾ ਹੀ ਪਾਇਆ ਪਾਣੀ, ਦੁੱਧ 'ਚ ਬੱਤੀ ਪਾ ਦਿੰਨੇ ਆ ਕਿਰਾਂ, ਵਧੀਆ ਹੀ ਬਣਾ ਦਿੰਨੇ ਚਾਹ। ਲਓ ਜੀ, ਦੁੱਧ ਪਾ ਲਿਆ ਤੇ ਵਿੱਚ ਪਤੀਆਂ ਲੈਚੀਆਂ ਤੇ ਮਿੰਨਾ ਜਿਹਾ ਪਾ ਦਿੰਨੇ ਆ ਮਿੱਠਾ, ਮੁੰਡੇ ਵੀ ਪੀ ਲੈਣਗੇ ਚਾਹ। ਐ ਕਿਉਂ ਆਏ ਆ, ਸੇਵਾਦਾਰ ਹੈ ਇਹ ਬੰਦਾ, ਗ੍ਰੰਥੀ ਆ। ਚਾਹ ਬਣਾ ਲਈ ਤੇ ਫੜਾ ਦਗੇ ਮੁੰਡਿਆਂ ਨੂੰ। ਹੈ ਵਧੀਆ ਬਣੀ ਆ ਵੈਸੇ ਤਾਂ। ਸਹੀ ਆ ਚਾਹ?
ਸਹੀ ਹੈ, ਸਹੀ ਹੈ, ਇੱਕ ਨੰਬਰ।
ਠੀਕ ਆ। ਆ ਗਏ ਖੋਆ ਮੁੰਡਿਆਂ ਨੇ। ਆਹ ਮਾਂਜ ਕੇ ਰੱਖਤੀ ਕੜਾਈ, ਮੈਂ ਹੀ ਮਾਰਿਆ। ਕਿਉਂ ਜਮਾਂ ਚਮਕਾ ਕੇ ਰੱਖਦੀ ਮਹਿਕਦੀਪ ਨੇ ਕੜਾਈ ਦੇ ਕੜਾਹੀ ਧੋਤੀ।
ਚੱਕ ਦੇ ਚਿਕਨ ਭੁੰਡੀ ਕਰਤੀ।
ਠੀਕ ਆ। ਚਾਹ ਪੀ ਲਾ ਫਿਰ, ਤੇਰੇ ਵਾਸਤੇ ਬਣਾਈ ਹੈ ਸਪੈਸ਼ਲ। ਧੋਂਦੀ ਬਾਹਲੀ ਆ ਯਾਰ। ਬਣਾ ਕੇ ਨਾ ਖੋਆ ਮੈਂ ਇੱਕ ਨੇ ਖਲਾ ਵਹਿੰਦੇ ਧੋਤੀ ਕੜਾਈ, ਕਿਸੇ ਪਾਸੋਂ ਨਹੀਂ ਲੱਭੜਿਆ। ਮੈਂ ਐਂਟੀ ਮਾਰਿਆ ਮੁੰਡੇ ਨੇ, ਪਤਾ ਨਹੀਂ ਲੱਗਦਾ ਵੀ ਕੜਾਈ ਧੋਤੀ ਐ ਨੇ। ਕਾਲ ਸਕੂਲ ਸੇ ਕਿਤੇ ਨਹੀਂ ਲੱਗਣ ਦਿੱਤੀ। ਕੀ ਚਾਚੂ ਕਾਜੂ ਲੱਭਦਾ ਵਿੱਚ?
ਇਹ ਜਾਂਦਾ ਹੀ ਆਉਂਦਾ ਮੈਂ ਹੈਸਟੀ ਦਾ ਫੈਸਟੀਵਲ ਹੀ ਆਉਂਦਾ ਇਹ ਯਾਰ।
ਆ
ਓਏ ਆ ਚੱਕਦਾ ਮੈਂ ਚਮਚੇ।
ਕੰਜਰ ਦੇ ਨੇ ਜਿਵੇਂ ਬੜੇਵਾਂ ਦੀ ਖਲ ਭਿਉਂਤੀ ਹੁੰਦੀ ਐ ਬਣਾਦਾ।
ਮੈਂ ਵਿਹਲਾ ਫਿਰਦਾ ਹੁੰਦਾ, ਬਾਅਦ ਚ ਵੀ ਵਿਹਲਾ ਹੁੰਦਾ।
ਚਮਚੇ
ਇਹ ਫੁੱਲਣਾ ਹੈ ਅੰਦਰ ਜਾ ਕੇ।
ਹਾਂ, ਚਮਚੇ ਨਹੀਂ ਚਾਹੀਦੇ, ਚਮਚਾ ਸ਼ਬਦ ਹੀ ਮਾੜਾ, ਉਹ ਗੱਲ ਹੋਈ ਪਈ ਐ।
ਮੈਨੂੰ ਲੱਗਦਾ ਇੰਨਾ ਹੀ ਰਹਿ ਜਾਣਾ।
ਬਾਤ ਨਾ ਜਾਵੇ ਇਦੋਂ।
ਕਿਉਂ ਆਏ ਪਾਦਾ ਥਾਲਾਂ ਵਿੱਚ ਤਿੰਨਾਂ ਤਿੰਨਾਂ ਨੂੰ ਚੱਕ।
ਨਹੀਂ ਨਹੀਂ, ਔਖੇ ਹੋਣਗੇ।
ਉਹ ਚਮਚੇ ਨਹੀਂ ਓਏ,
ਇੱਧਰ ਮੈਂ, ਜੱਗਾ ਵੀਰ ਤੇ ਆਹਾ ਲੈ।
ਸਿੱਧਾ ਚਮਚਾ ਦੇਖੀ ਤੇ ਰੋਣ ਲੱਗ ਗਿਆ।
ਕਿਉਂ?
ਲੈ ਇੱਧਰ ਰੱਖ ਦੇ।
ਆ ਜਗ੍ਹਾ ਮਾੜੀ ਗੱਲ।
ਬੇਟੇ ਨਾ, ਬੇਟੇ ਨਾ।
ਹਾਂ, ਸਹੀ ਗੱਲ ਆ ਬਈ, ਬੰਦਾ ਹਿੱਸਾ ਖਾਣਾ ਬਾਹਾਂ ਤਾਂ ਨੂੰ ਕਰੀ ਜਾਂਦਾ।
ਨਹੀਂ ਕਿਤੇ ਪੋਤਾ ਖਾਂਦਾ ਹੀ ਨਹੀਂਗਾ।
ਸਹੀ ਗੱਲ, ਮੇਦਾ ਮਾੜਾ ਇਹਦਾ ਮੈਨੂੰ ਲੱਗਦਾ।
ਖਾਂਦਾ ਖਾਂਦਾ ਖਾਂਦਾ।
ਮਾੜੇ ਮੇਦੇ ਦਾ ਹਿਸਾਬ ਨਾਲ ਖਾਇਓ, ਕਦੇ ਬਾਅਦ ਚ ਗੁਰੂ ਪੁਰਬ ਪਹਿਲਾਂ ਹੀ ਮਨਾਇਆ ਜਾਵੇ।
ਆ ਗੁੱਡੀ ਦਾ ਨਹੀਂ ਹੱਥ ਮਾੜਾ ਉਹ ਕਰਤੀ ਸਾਫ ਗੁੱਡੀ ਨੇ ਵੀ।
ਉਹ ਗੁੱਡੀ ਨੂੰ ਕੀ ਕਹਣਾ, ਗੁੱਡੀ ਦਾ ਮੇਦਾ ਤਕੜਾ।
ਹਾਂ, ਨਾ ਨਾ ਲੜਨਾ ਨਹੀਂ।
ਵਾਹਿਗੁਰੂ। ਉਹ ਨਾ
ਮਿੱਤਰੋ, ਪੂਰੀ ਮਹਿਫਲ ਲੱਗੀ ਹੋਈ ਆ ਇਧਰ ਪੂਰੀ।
ਹਾਰ ਤੇ ਲਿਆ ਕੇ ਦੇ।
ਉਹਨੂੰ ਕਹਿ ਤੇਰਾ
ਬਾਈ, ਪੂਰੀ ਮਹਿਫਲ ਲੱਗੀ ਹੋਈ ਆ।
ਬਾਈ ਪੜਾਕੇ ਵੀ ਚਲਾਉਣਾ ਵੇਖ ਕਿਤੇ।
ਔਖਾ ਹੋਈ ਜਾਂਦਾ।
ਯਾਰ ਲਿਆ ਇੱਥੇ ਚੱਲੀ ਜਾਣ।
ਆ ਆ ਇਹਦੀ ਵਿਖਾ ਬਾਈ ਦੀ ਵੀ।
ਧੱਕੋ ਆ ਭਾਈ, ਧੱਕੋ।
ਬਾਈ ਦਾ ਆਹ ਤਾਂ ਤੇਰੇ ਖਾਦਾ ਨਹੀਂ ਜਮਾ ਨਿਕੰਮਾ।
ਆ ਆ ਵੇਖੋ, ਆ ਸਰ ਨੂੰ ਅੱਗ ਮਚਾਈ ਸੀ ਜਾ ਬਾਈ।
ਹੱਥ ਹੀ ਜੋੜੀ ਜਾਂਦਾ ਉਹਦਾ।
ਆ ਵੇਖ ਲੋ ਲੈ।
ਓ ਯਾਰ ਬਾਈ ਖਾਓ ਯਾਰ, ਇਹਦਾ ਗਲਤ
ਬਈ ਸਾਰੇ ਖਾਈ ਜਾਂਦੇ ਆ, ਠੀਕ ਆ।
ਦੁੱਧ ਦੀ ਲਿਆ ਕੇ ਹੁਣ ਬਾਹਾਂ ਕਰੀ ਜਾਂਦਾ।
ਨੇਕਾ ਜਮਾ ਫੁੱਦੂ ਕੰਮ ਹੈ ਬਈ।
ਯਾਰ ਲੈ ਭੈਣ, ਮੈਂ ਇੱਕ ਨੇ ਇਕੱਲੇ ਨੇ ਛੱਡਿਆ, ਨਹੀਂ ਖਾਣਾ ਨਹੀਂ।
ਹੋਰ ਕਿਹੜੇ ਛੱਡਿਆ? ਦੱਸੀ ਕਿਹੜੇ ਨੇ ਛੱਡਿਆ? ਨਹੀਂ, ਦੱਸੀ ਕਿਹੜੇ ਨੇ ਛੱਡਿਆ? ਹੋਰ ਦੱਸੀ ਕਿਹੜੇ ਨੇ ਛੱਡਿਆ? ਜਾਂ ਲਾਈ ਚਪਲੀ ਲਾਈ ਤੇ ਯਾਰ ਕਿਹਾ ਬਈ ਮੇਰੇ ਬੰਦੇ ਦਾ।
ਉਧਰ ਬੈਠਾ ਐ ਕਰੀਗਾ ਖੋਆ ਬਣਾ ਕੇ।
ਚਲੋ ਬਈ, ਮੈਂ ਅੱਜ ਧੋ ਕੇ ਆਉਣਾ ਆਪਦੀ।
ਆਓ ਬਚਾਵਾ ਪੈਰ।
ਬੰਦਾ ਔਖਾ ਹੋਈ ਜਾਂਦਾ
ਕਹਿੰਦਾ ਉਹ ਵਿਚਾਲੇ ਫਿਰ ਸਾਲਾ ਪੈਰ।
ਉਹ ਵੇਖ ਤੋਂ ਡੋਲਣ ਚੱਲਿਆ ਤੇ ਮਗਰ ਓਏ, ਡੋਲਣ ਚੱਲਿਆ ਤੇ ਮਗਰ ਜਾ।
ਜਮਾਂ ਹੀ ਔਖਾ ਹੋਇਆ ਵਾ ਬੰਦਾ ਤੇ। ਉਹ ਵੇਖ ਲਓ, ਪਹਿਲਾਂ ਖੋਏ 'ਚ ਬਾਹਲੀ ਅੱਗ ਲੱਗੀ ਸੀ ਤੇ ਹੁਣ ਵੇਖ ਲਓ, ਲੈ ਹੁਣ ਧੋਈ ਜਾਂਦਾ, ਵੇਖ ਲਓ।
ਸੇਵਾ ਕਰ ਲਈ।
ਸੇਵਾ ਕਰੀ ਜਾਂਦਾ, ਵੇਖ ਲਓ, ਧੋਈ ਜਾਂਦਾ। ਪਹਿਲਾਂ ਬਾਹਲੀ ਅੱਗ ਲੱਗੀ ਸੀ ਇਹ ਬੰਦੇ ਤੇ, ਹੁਣ ਕਹਿ ਦਿੰਦਾ ਮੇਰਾ ਮੇਦਾ ਨਹੀਂ ਭਾਰ ਚੱਲਦਾ।
ਨਾ, ਮੈਂ ਤਾਂ ਖਾਂਦਾ ਹੀ ਨਹੀਂ।
ਕੰਧਾਂ ਟੱਪੀ ਜਾਂਦੇ ਵੇ ਹੁਣ ਤਾਂ ਬਈ, ਕੰਧਾਂ ਹੀ ਟੱਪੀਆਂ ਜਾਣਗੀਆਂ, ਠੀਕ ਆ। ਮੇਦੇ ਖਤਮ ਹੁੰਦੇ ਆ, ਉਦੋਂ ਕਹਿੰਦੇ ਬਈ ਖੋਆਰ ਲਾ ਲਓ ਜਲਦੀ ਬਈ।
ਆ ਡਾਕੇ ਖੋਏ ਨਾ ਫ੍ਰੀ ਫਾਇਰ ਖੇਡਣ ਲੱਗ ਗਏ ਲੈ।
ਬਾਈ ਮੇਰੇ ਕੋਲ ਯਾਰ ਯੂਨਾਈਟਿਡ ਸਟੇਟ ਵਾਲਾ ਚੱਲੀ ਜਾਂਦਾ ਹੈ।
ਵੇਖ ਵਿੱਚ ਵੜੇ ਵੇ ਜਮਾਂ ਹੀ ਆ ਤਾਂ ਯਾਰ।
ਔਰਲਾ ਦਿਖਾ, ਔਰਲਾ ਨੇਕ ਨੇਕ ਦਾ ਪੋਤਾ।
ਕਿਹੜਾ ਆਹ? ਆਹ ਧੌਣ ਚੱਕ ਲੈ ਮੇਰਾ ਬਈ, ਹੁਣ ਆਕੜ ਜੇ ਧੌਣ ਦੀ ਬਲਾ ਬਾਹਰ ਤਾਂ। ਆਹ ਤਾਂ ਦੇਖ ਝੂਠੀ ਹੁੰਦੀ ਆ ਬਾਹਲੀ ਜ਼ਿਆਦੇ, ਤਾਂ ਦੀਨਾ ਨਹੀਂ ਕਿਸੇ ਦਾ ਮੂੰਹ।
ਫੇਰ ਕੀ ਹੈ, ਧੌਂਦੀ ਹੈ, ਧੌਂਦੀ ਆ।
ਆ ਬੰਦੇ ਨੂੰ ਛੱਡ ਆ ਕੇ ਗ੍ਰਾਂਥੀ ਸਿੰਘ ਨੂੰ ਰੌਲ ਤੋਂ ਉੱਠਿਆ, ਘਰੇ ਛੱਡ ਆ ਕੇ। ਠੰਡ ਤਾਂ ਠੰਡੀ ਆ, ਧੁੰਦੀ ਆ ਬਾਹਲੀ ਜ਼ਿਆਦੇ ਧੁੰਦਾ ਯਾਰ ਅੱਜ ਤਾਂ। ਕਿਵੇਂ ਕਹਿੰਦਾ ਹੁੰਦਾ ਹੈਰੀ ਉਹ?
ਠੰਡ ਠੰਡੀ ਆ।
ਲੋਈ
ਧੌਂਦਾ ਤਾਂ ਧੌਂਦਾ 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 ਧੌਂਦੀ ਆ, ਧੌਂਦੀ ਆ, ਧੌਂਦੀ ਆ।
ਕੋਟ ਤਾਂ ਕੋਟ ਹੀ ਹੈ, ਕੋਟ ਤਾਂ ਕੋਟ ਹੈ।
ਕੋਟ ਦਾ ਕੋਟ ਹੀ ਆ, ਕੋਟ ਦਾ ਕੋਟ ਹੀ ਆ।
ਪਾਈ ਆ ਅੱਧੇ ਪਬਜੀ ਚ ਵੜ ਗਏ, ਉਹ ਰੌਲਾ ਹੀ ਪਾਈ ਜਾਂਦਾ, ਪਤਾ ਨਹੀਂ ਕੀ ਖੜੀ ਖੋਆ ਵਾਲਾ ਮਾਰਦਾ। ਆ ਪਬਜੀ ਖੇਡਣ ਲੱਗ ਗਿਆ।
ਆਈ ਨਾ।
ਆ ਵੀਰ ਜੀ ਸੌਂ ਗਏ ਸਾਡੇ। ਜੱਗੇ, ਇਹਦਾ ਕੀ ਹਾਲ ਆ?
ਓਏ ਲੈਚੀ ਕਿੱਥੇ? ਉਹ ਲੈਚੀ ਕਿੱਥੇ? ਲੈਚੀ
ਆ ਜੱਗੇ ਦੇ ਸਮਾਨ ਕਲੇਮ ਕਰਕੇ ਦੇਈ ਜਾਂਦੇ ਪਬਜੀ ਦੇ।
ਸਹੀ ਆ। ਤੇ ਆਹ ਚਾਚੂ ਦਾ ਕੀ ਹਾਲ ਆ ਇੱਧਰ?
ਓਏ ਪਰ ਆਇਆ ਹੋਇਆ ਚਾਚੂ ਹੈ। ਚਾਚੂ ਗਰਮ ਚਾਹੀਦੀ ਆ, ਮਾਂ ਬਣਾ ਬਹੁਤ।
ਇਹਦਾ ਕੀ ਹਾਲ ਆ? ਸੌਈ ਜਾਂਦਾ ਹੁਣ। ਲੋ ਜੀ, ਕੀ ਟਾਈਮ ਹੋ ਗਿਆ ਚਾਚੂ? ਸਾਢੇ ਬਾਰਾਂ ਹੋ ਗਏ, ਸਾਢੇ ਬਾਰਾਂ ਹੋ ਗਏ। ਉਹ ਨੀਂਦਰੇ ਚ ਗੱਡੀ ਤੇ ਪੜਾਕੇ ਚੱਕ ਲਿਆ ਅੱਗੇ। ਕਿੰਨੇ ਵਜੇ ਚਲਾਉਣੇ ਆ?
ਇੱਕ ਵੱਜ ਕੇ ਵੀਹ ਮਿੰਟ ਪਰ।
ਹੁਣ ਕਿੱਥੋਂ ਲਿਆਉਣੇ ਪੜਾਕੇ?
ਹੁਣ ਚਾਚੂ ਜੀ ਕੇ ਘਰ ਕੇ ਪਾਸ, ਘਰ ਤੋਂ ਅੰਦਰੋਂ ਅੰਦਰੋਂ ਅੰਦਰੋਂ।
ਹੂੰ ਲੈ ਹਾਂ, ਆ ਦੇ।
ਆਹ ਦੇ ਗੇਟ ਤਾਂ ਖੋਲ੍ਹਣਾ ਹੀ ਪੈਣਾ, ਲੱਗਿਆ ਤਾਂ ਖੋਲ੍ਹਣਾ ਵੀ ਪੈਣਾ।
ਹਾਂ
ਅੰਦਰੋਂ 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 ਖੋਲੋ ਗੇਟ।
ਜੇ ਗੇਟ ਲੱਗਿਆ ਤਾਂ ਖੋਲਣਾ ਹੀ ਪੈਣਾ, ਜੇ ਲੱਗਿਆ ਤਾਂ ਲੱਗੂਗਾ।
ਹਾਂ, ਧੁੰਦ ਵੀ ਆ, ਠੰਡ ਵੀ ਆ, ਵੱਧ ਵੀ ਆ।
ਹੈ ਨਹੀਂ
ਆ ਬਾਂਦਰ ਵੀ ਆ ਵਿੱਚ, ਬਾਂਦਰ ਵੀ ਆ, ਲੌਂਕੀ ਵੀ ਜਾਂਦਾ।
ਮੰਕੀ ਕਿੰਗ ਵੀ ਹੈ। ਕੌਣ ਆ ਗਿਆ?
ਉਹ ਰੋਗ ਕੱਢ ਲਗੇ, ਕੱਢ ਲਗੇ।
ਲਓ ਜੀ, ਆਹ ਵੈਰਾਈਟੀਆਂ, ਕੀ ਕੀ ਵੈਰਾਈਟੀਆਂ?
ਚਾਰ ਸ਼ਾਟ, ਇੱਕ ਸੌ ਵਾਲਾ ਸ਼ਾਟ ਉਹ ਪੜਾ ਹੈ।
ਆਹ ਪੱਚੀ ਪੱਚੀ ਵਾਲੇ ਚਾਰ ਆ, ਉਹ ਸੌ ਵਾਲਾ ਆਹ ਪੜਾਕਾ ਤੇ ਆਹ ਆਹ ਵਾਲਾ ਸ਼ਬਾਜ਼ੀਆਂ, ਆਹ ਆਤਿਸ਼ਬਾਜ਼ੀਆਂ ਹਨਾ।
ਆ ਕੱਢ।
ਉਹ ਵੇਖੋ ਆ ਆ ਸਿੰਗਲ ਸ਼ਾਟ, ਸਿੰਗਲ ਸ਼ਾਟ।
ਪਟਾਕੇ ਨਹੀਂ ਲੈ ਕੇ ਆਂਦੇ ਇਸ ਵਾਰੀ।
ਸਿੰਗਲ ਸ਼ਾਟ ਇਹ ਵੀ ਉੱਪਰ ਜਾ ਕੇ ਚੱਲਣ ਵਾਲੀ ਆ।
ਉਹ ਇੱਕ ਉਹ ਪਿਆ।
ਤੇ ਉਹ ਸੌ ਸ਼ੋਟ ਵਾਲੇ ਆ, ਆਹ ਪੜਾਕੇ ਆ, ਆਹ ਆਤਿਸ਼ਬਾਜ਼ੀਆਂ।
ਆ ਤਾਂ ਨਹੀਂ ਆਪਾਂ ਚਲਾਉਂਦੇ।
ਤੇ
ਕਿਉਂ ਕਿਉਂ?
ਹਾਂ, ਲਓ ਜੀ,
ਸ਼ੁਰੂ ਕਰਾਂਗੇ, ਸ਼ੁਰੂ ਕਰ। ਇਹ ਵੇਖੋ, ਇਹ ਵੇਖੋ, ਇੱਥੇ ਰੱਖੋ ਇੱਧਰ। ਲੈ ਬਾਬਾ ਲੈ, ਉਹਦਾ ਵਲੌਗ ਬਣਾਉਂਦਾ ਆਪਾਂ ਸਨੈਪ ਪਾਉਣੀ ਆ।
ਬਹੁਤ ਪੜਾਕੇ ਲਿਆਏ ਮੁੰਡੇ ਯਾਰ। ਠੀਕ ਹੈ,
ਵਿੱਚ ਸਕਰੀਨਸ਼ਾਟ ਲਾ ਲਈ।
ਲਓ ਜੀ, ਸਾਰੇ ਨੌਜਵਾਨ ਤਿਆਰ ਬਰ ਤਿਆਰ ਆ। ਤਕਰੀਬਨ ਇੱਕ ਵਜਣ ਵਾਲਾ ਮੇਰੇ ਖਿਆਲ ਵੱਜ ਗਿਆ ਹੋਣਾ।
ਵੱਜ ਗਿਆ ਬਈ, ਵੱਜ ਗਿਆ।
ਹਾਂ, ਰੱਖੀ ਵੀ ਤੇ ਪੜਾਕੇ ਪੜੂਕੇ ਮੁੰਡੇ।
ਨਹੀਂ, ਬਾਰਾਂ ਵੱਜ ਕੇ ਤਰਵੰਜਾ ਮਿੰਟ ਹੋ ਗਏ।
ਹਾਂ,
ਇੱਕ ਵਜੇ ਚਲਾਉਣਾ।
ਕੀ ਟਾਈਮ ਹੋ ਗਿਆ?
ਬਾਰਾਂ ਵੱਜ ਕੇ
ਵੇ ਵੇ ਆ ਆ ਆ।
ਹੁਣ ਪੜਾਈ ਆ ਹੁਣ ਥੱਲੇ ਉਤਰ ਕੇ।
ਤਰਵੰਜਾ ਮਿੰਟ ਹੋ ਗਏ, ਬਾਰਾਂ ਵੱਜ ਕੇ। ਬਹੁਤ ਆ ਪੜਾਕੇ ਆ ਚਲਾਵਾਂਗੇ ਪਹਿਲਾਂ ਗੁਰੂ ਘਰ 'ਚ, ਠੀਕ ਆ, ਬਿਨਾਂ ਹੁੱਲੜਬਾਜੀ ਦੇ। ਫੇਰ ਵੀ ਚੌੜ ਨਹੀਂ ਕਰਨੀ, ਆਹ ਚਲਾਵਾਂਗੇ ਗੁਰਦੁਆਰੇ ਦੇ ਵਿੱਚ, ਬਾਕੀ ਬਾਹਰ ਬਾਕੀ ਬਾਹਰ ਚੌੜ ਮੈਨੂੰ ਪਤਾ ਨਹੀਂ ਹਟਣਾ ਜਨਤਾ ਨੇ, ਇਸ ਲਈ ਕੱਲਾ ਆਹ ਚਲਾ ਦਾਂਗੇ ਗੁਰਦੁਆਰੇ 'ਚ, ਬਾਕੀ ਬਾਹਰ ਚਲਾਵਾਂਗੇ।
ਹਾਂ,
ਵੀਹ ਵੀਹ ਇੱਕ ਦੋ ਤਿੰਨ ਚਾਰ ਪੰਜ
ਆਹ ਪੜਾਕਿਆਂ ਪਿੱਛੇ ਜਦ ਪਏ ਵੱਧ ਘੱਟ।
ਆਏ ਨਹੀਂ, ਆਏ ਕਹਿਣਾ
ਵੀਹ ਹੋ ਗਏ। ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਚਾਲੀ ਬਿਆਲੀ ਤਰਤਾਲੀ ਚੁਤਾਲੀ
ਲੈ ਕੀ ਹੋ ਗਿਆ ਹੈ?
ਪਟਾਕੇ ਕਹਿਣ ਲੱਗੇ ਖੜ ਜਾ ਸੀ।
ਪੰਤਾਲੀ ਛਿਆਲੀ ਸੰਤਾਲੀ ਅਠਤਾਲੀ ਉਣੰਜਾ ਪੰਜਾਹ ਇਕਵੰਜਾ ਬਵੰਜਾ ਤਰਵੰਜਾ ਚੁਰੰਜਾ ਪਚਵੰਜਾ ਛਪੰਜਾ ਸਤਵੰਜਾ ਅਠਵੰਜਾ ਉਨਾਹਠ ਸੱਠ
ਇਹ ਕਹਿੰਦਾ ਇੱਕ ਸੌ ਛੇ ਆ, ਉਹ ਕਹਿੰਦਾ ਸੌ ਆ।
ਸੌ ਹੀ ਆ ਪੂਰਾ ਸੌ ਆ।
ਇਕਾਹਠ ਬਾਹਠ ਤਰੇਹਠ ਚੌਂਹਠ ਪੈਂਹਠ ਛਿਆਹਠ ਸਤਾਹਠ ਅਠਾਹਠ ਉਣੱਤਰ ਸੱਤਰ ਤਿਹੱਤਰ ਚੁਹੱਤਰ ਪਝੱਤਰ ਛਿਹੱਤਰ ਸਤੱਤਰ
ਸੌ ਬੋਗੀ ਆ ਵੀ।
ਵੀਹ ਆਏ ਆ, ਪੰਜ ਪੰਜ ਆਏ ਆ,
ਅਠੱਤਰ ਉਨਾਸੀ ਅੱਸੀ ਇਕਿਆਸੀ ਬਿਆਸੀ ਤਿਰਾਸੀ
ਉਹ ਨਹੀਂ ਪਤਾ ਲੱਗਦਾ
ਸੌ ਹੀ
ਚੁਰਾਸੀ ਪਚਾਸੀ
ਇਹਨੂੰ।
ਸੌ ਆ,
ਛਿਆਸੀ
ਸੌ
ਸੌ ਆ।
ਛਿਆਸੀ।
ਸੌ ਪਹਿਲੇ ਇੱਕ ਸੌ ਛੇ ਕਹੀ ਜਾਂਦੇ, ਹੁਣ ਸੌ ਆ।
ਵਿਆਹ ਦੇ ਹੁਣ।
ਵੇਖ ਲਿਓ ਟਾਈਮ, ਟਾਈਮ ਦੇਖੀ, ਧੁੰਦ ਕਰਕੇ ਦੇਣੀ। ਹਾਂ, ਆ ਹੋ ਗਏ ਵੀ ਚਾਚੂ ਓਏ। ਹਾਂ, ਥੱਲੇ ਆ ਕੇ ਚੱਲੂ ਮੁੰਡਾ। ਜਾ ਭੈਣ ਆਲ ਦੇਖਿਆ ਨਹੀਂ ਚੱਲ। ਕਿਵੇਂ ਚੱਲਦੇ ਚਾਚੂ? ਓ ਚਾਚੂ, ਪੜਾਕੇ ਤੇ ਪੜਾਕਾ ਠਾ ਪੜਾਕਾ ਹੈ ਚਾਚੂ ਓਏ। ਓਏ ਪੜਾਕੇ ਤੇ ਪੜਾਕਾ ਠਾ ਪੜਾਕਾ ਚੱਲੀ।
ਹਾਂਜੀ।
ਉਹ ਦੇਖਿਆ ਦੇ ਤੰਦੇ ਚ ਬਣਾਏ
ਕਿਉਂ ਵੇਖ ਸਾਈਡ ਦਾ ਵੱਧ ਵੱਧ
ਕਿਹੜਾ ਬਰਾਂਗਾ?
ਕਿਉਂ ਆਏ ਵੇਖ ਵੇਖ ਪੜਾਕਿਆਂ ਪਿੱਛੇ ਜਿੱਦੀ ਜਾਂਦੇ ਨੇ। ਹਾਂ ਆ ਸੇਬਾ ਭੈਣ ਜਮਾ ਗੱਟਾਂ
ਨੀਚੇ ਤੇ।
ਫਾਰਨੇ ਨੂੰ ਅੱਗ ਲੱਗ ਗਈ, ਮੱਚ ਗਿਆ ਇਹਨਾਂ ਖੋਲੀ ਦੇਖ।
ਚੱਲ ਬਾਬਾ।
ਹੋ ਜੀ ਅਮਨਦੀਪ ਸਿੰਘ ਚਾਚੀ ਹੈਲੀਕਾਪਟਰ।
Helicopter helicopter.
ਠੀਕ ਆ ਯਾਰ, ਆਹ ਗੱਲਬਾਤ ਹੈਗੀ ਆ। ਮੈਂ ਫੇਰ ਚਾਚੂ ਖੋਏ ਵਾਲੇ ਹੋ ਗਿਆ, ਦੇਖ ਚਲਾ ਕੇ ਪੜਾਕੇ ਨੱਪੀ ਆਉਂਦਾ। ਮੁੱਕ ਗਏ ਪੜਾਕੇ, ਥੋੜੇ ਰੱਖੇ ਆ, ਉਹ ਕੱਲ ਨੂੰ ਚਲਾਉਣਗੇ ਮੁੰਡੇ ਅਰਦਾਸ ਮੌਕੇ ਭੋਗ ਤੇ। ਕਰੀ ਜਾਂਦੇ ਆ ਸਫਾਈ ਮੁੰਡੇ ਜਿਹੜੇ ਪੜਾਕੇ ਚਲਾਏ ਆ ਗੁਰਦੁਆਰੇ ਦੇ ਬਾਹਰ ਚੋਂ। ਲਓ ਜੀ, ਚਲਾ ਤੇ ਪਟਾਕੇ ਤੇ ਸਫਾਈ ਕਰਕੇ ਹੁਣ ਬਣਾਉਣ ਲੱਗੇ ਆ ਬੱਚਾ। ਚਾਰ ਵੱਜਣ ਵਾਲੇ ਆ, ਨਾਲੇ ਤਾਂ ਗ੍ਰੰਥੀ ਪੀ ਲੈਣਗੇ ਤੇ ਨਾਲੇ ਮੁੰਡੇ ਪੀ ਲੈਣਗੇ ਤੇ ਫੇਰ ਚੱਲਦੇ ਆ ਆਪਾਂ ਘਰੇ। ਵੀ ਚਾਰ ਵੱਜਣ ਵਾਲੇ ਆ, ਪੀਂਦੇ ਆ ਚਾਹ ਮੁੰਡੇ ਹੈ।
ਕਿਹਨੇ?
ਇਸੇ ਨਾਲ ਹੀ ਕਰਦੇ ਆ ਵਲੌਗ ਦੀ ਸਮਾਪਤੀ, ਮਿਲਦੇ ਆ ਨੈਕਸਟ ਵਲੌਗ ਨਾਲ। ਓਕੇ ਬਾਏ। ਠੀਕ ਆ ਮਣੀ।
ਕਿੱਥੇ ਚਲੇ?